ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਆ। ਆਸ ਕਰਦੇ ਆ ਸਾਰੇ ਭੈਣ ਭਰਾ ਠੀਕ ਹੋਵੋਗੇ। ਅੱਜ ਵੀਰੋ ਆਪਾਂ ਕਰ ਰਹੇ ਸੀਗੇ ਕਣਕ ਤੇ ਸਪਰੇਅ। ਕਿਸਾਨ ਵੀਰੋ, ਕੋਈ ਟੈਨਸ਼ਨ ਦੀ ਗੱਲ ਨਹੀਂ ਗੀ, ਕੋਈ ਬਿਮਾਰੀ ਨਹੀਂ, ਕੋਈ ਸ਼ਿਮਾਰੀ ਨਹੀਂ ਗੀ। ਇੱਕ ਗੱਲ ਧਿਆਨ ਵਾਲੀ ਆ, ਆਪਾਂ ਦੱਸਦੇ ਰਹਿੰਦੇ ਆ, ਮੈਂ ਕਿਹਾ ਸਾਂਝਾ ਕਰ ਦਈਏ ਵੀਰਾਂ ਨਾਲ। ਜਿਹੜੀਆਂ ਕਣਕਾਂ ਖੁਸ਼ਕ ਆ, ਉਹਨਾਂ 'ਚ ਹਲਦੀ ਰੋਗ ਜ਼ਰੂਰ ਆ ਵੀਰੋ, ਅਤੇ ਹਲਦੀ ਰੋਗ ਦਾ ਪੱਕਾ ਇਲਾਜ ਕਰੋ, ਨਹੀਂ ਤਾਂ ਉਹ ਸਾਰੀਆਂ ਬਿਮਾਰੀਆਂ ਨਾਲੋਂ ਗੰਦੀ ਆ। ਨਾ ਤੇਲਾ ਨਾ ਸੁੰਡੀ ਆ, ਕੋਈ ਬਿਮਾਰੀ ਨਹੀਂ ਭੋਰਾ ਵੀ, ਅਤੇ ਬਾਹਲਾ ਖਰਚਾ ਕਰਨ ਦੀ ਲੋੜ ਨਹੀਂ ਗੀ। ਆਪਾਂ ਤਾਂ ਸਪਰੇਅ ਲਿਆਂਦੀ ਆ ਸਸਤੀ। ਬਾਹਲੇ ਹੁਣ ਡਾਕਟਰ ਤਾਂ ਕੋਈ ਕਹਿੰਦਾ ਕੋਈ ਛਿੜਕੋ, ਕੋਈ ਕਹਿੰਦਾ ਕੋਈ ਛਿੜਕੋ। ਹੁਣ ਸੁੰਡੀ ਤੋਂ ਕਈ ਕਹਿੰਦੇ ਟਕੂਮੀ ਛਿੜਕੋ ਬਈ, ਅਤੇ ਟਕੂਮੀ ਹੁਣ ਜੇ ਆਪਾਂ ਸਪਰੇਅ ਕਰਾਂਗੇ ਕਣਕ 'ਤੇ, ਮੈਂ ਤੁਹਾਨੂੰ ਸਪਰੇਆਂ ਵੀ ਦੱਸੂੰਗਾ ਜਿਹੜੀਆਂ ਆਪਾਂ ਤਾਂ ਲਿਆਏ ਆ ਛਿੜਕਣ ਵਾਸਤੇ। ਜਿਹੜੀ ਕਣਕ ਨੂੰ ਆਪਣੀ ਨੂੰ ਦਸ ਦਿਨ ਹੋਏ ਆ ਪਾਣੀ ਲੱਗੀ ਨੂੰ, ਉਹਦੇ 'ਚ ਅੱਜ ਅਸੀਂ ਛਿੜਕੀ, ਉਹਦੇ 'ਚ ਇੱਕ ਵੀ ਪੱਤਾ ਨਹੀਂ ਸਾਨੂੰ ਲੱਭਿਆ। ਜਿਹੜੀ 'ਚ ਹੋ ਗਏ ਪੰਦਰਾਂ ਦਿਨ ਕਣਕ ਨੂੰ ਪਾਣੀ ਲੱਗੀ ਨੂੰ, ਉਹਦੇ 'ਚ ਹਲਦੀ ਰੋਗ ਵੀਹ ਦਿਨ ਹੋ ਗਏ, ਉਹ 'ਚ ਜ਼ਰੂਰ ਆ ਹਲਦੀ ਰੋਗ ਵੀਰੋ। ਅਤੇ ਬਾਹਲਾ ਖਰਚਾ ਕਰਨ ਦੀ ਕੋਈ ਲੋੜ ਨਹੀਂ ਗੀ, ਅਤੇ ਪਾਣੀ ਵੱਧ ਤੋਂ ਵੱਧ ਲਾਓ, ਧਿਆਨ ਗੇੜਾ ਜ਼ਰੂਰ ਮਾਰਿਓ। ਅਤੇ ਆਪਣੇ ਤਾਂ ਵੀਰੋ ਲੱਭਿਆ ਹਲਦੀ ਰੋਗ, ਨਾ ਤੇਲਾ ਅਤੇ ਨਾ ਸੁੰਡੀ ਆ। ਅਤੇ ਜੇ ਤੁਸੀਂ ਸਪਰੇਅ ਛਿੜਕੋਗੇ ਤਾਂ ਐਂ ਨਾ ਕਰਿਓ ਵੀ ਇਕੱਲੀ ਹਲਦੀ ਰੋਗ ਵਾਲੀ ਆਪਾਂ ਛਿੜਕ ਦਈਏ, ਨਾ, ਇਹ ਗਲਤੀ ਨਹੀਂ ਆਪਾਂ ਕਰਨੀ ਗੀ। ਮੈਂ ਤੁਹਾਨੂੰ ਸਪਰੇਆਂ ਵੀ ਵਿਖਾਉਣਾ। ਆਹ ਤਾਂ ਆਪਾਂ ਫੰਗੀ ਸਾਈਡ ਲਿਆਂਦਾ, ਆਹਾ ਵੇਖ ਲਓ, ਆਹਾ ਧੁੱਪ ਜਿਹੀ ਪੈਂਦੀ ਆ ਉੱਧਰੋਂ। ਆਹ ਫੰਗੀ ਸਾਈਡ ਆ। ਅਤੇ ਇੱਕ ਤਾਂ ਆਪਾਂ ਨੂੰ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਅਗਟਾਰਾ ਤਾਂ ਆਪਾਂ ਵਿੱਚ ਪਾਉਣੀ ਆ ਲਾਜ਼ਮੀ, ਅਤੇ ਸੁੰਡੀ ਵਾਲੀ ਸਾਨੂੰ ਤਾਂ ਆਪ ਆਂਹਦੇ ਸੀਗੇ ਵੀ ਟਕੂਮੀ ਛਿੜਕੋ ਜਾਂ ਕੋਈ ਵੀ ਲਿਆ ਕੇ ਉਹ ਆਪਣੀ ਕੋਰਾਜਨ। ਨਾ ਨਾ ਵੀਰੋ, ਆਪਾਂ ਝੋਨੇ 'ਤੇ ਵੀ ਤਜਰਬਾ ਕਰਕੇ ਵੇਖਿਆ ਅਤੇ ਕਣਕ 'ਤੇ ਵੀ ਆਏ ਸਾਲ ਆਪਾਂ ਇਹੀ ਕਰਦੇ ਹਾਂ। ਆਹ ਸਪਰੇਅ ਆ ਸਾਰਿਆਂ ਨਾਲੋਂ ਸਿਰਾ ਆਪਣੀ ਪ੍ਰੋਕਰੇਮ, ਬਹੁਤ ਵਧੀਆ ਸਪਰੇਅ ਆ। ਅਤੇ ਦੂਜੀ ਲਿਆਇਓ ਨਾ ਜਿਹੜੀ ਘੋਲ ਵਾਲੀ, ਲਿਆਇਓ ਆ ਸੇਵੀਆਂ ਵਾਲੀ, ਅਤੇ ਵਿੱਚ ਲਾਜ਼ਮੀ ਪਾਉਣੀ ਆ ਆਪਾਂ। ਜੇ ਵਿੱਚ ਨਾ ਆਪਾਂ ਪਾਈ ਸੁੰਡੀ ਵਾਲੀ, ਦਸਾਂ ਦਿਨਾਂ ਨੂੰ ਸੁੰਡੀ ਪੈ ਸਕਦੀ ਆ। ਐਂ ਨਹੀਂ ਵੀ ਇਕੱਲਾ ਹਲਦੀ ਰੋਗ ਆ ਅਤੇ ਆਪਾਂ ਫੰਗੀ ਸਾਈਡ ਛਿੜਕ ਦਈਏ। ਫੰਗੀ ਸਾਈਡ ਆਹ ਸਿਰੇ ਦਾ ਬਈ, ਪੂਰਾ ਚੋਟੀ ਦਾ ਫੰਗੀ ਸਾਈਡ ਆ ਇਹ ਵੀਰੋ, ਚੋਟੀ ਦਾ। ਅਤੇ ਆਪਾਂ ਤਾਂ ਵੀਰੋ ਤੁਹਾਡੇ ਨਾਲ ਹਰੇਕ ਵੀਡੀਓ ਸ਼ੇਅਰ ਕਰ ਦਿੰਦੇ ਹਾਂ, ਕਰ ਕਿਸੇ ਵੀਰ ਭਰਾ ਨੂੰ ਨਹੀਂ ਪਤਾ ਹੁੰਦਾ ਅਤੇ ਚੱਲ ਫਾਇਦਾ ਹੋ ਵੀ ਜਾਂਦਾ ਵੀ ਕੋਈ ਹੁਣ ਨਵਾਂ ਕਿਸਾਨ ਆ। ਕਿਸਾਨ ਤਾਂ ਹੁਣ ਆਪਾਂ ਡਾਕਟਰਾਂ ਨਾਲੋਂ, ਜੇ ਹੁਣ ਡਾਕਟਰ ਸੌ ਪਰਸੈਂਟ ਆ ਵੀ ਜਾਣਦੇ ਆ, ਆਪਾਂ ਡਾਕਟਰਾਂ ਨਾਲੋਂ ਵੀ ਸੌ 'ਚੋਂ ਨੱਬੇ ਪਰਸੈਂਟ ਤਾਂ ਆਪਾਂ ਨੂੰ ਕਿਸਾਨਾਂ ਨੂੰ, ਕਿਸਾਨਾਂ ਦੇ ਪੁੱਤਾਂ ਨੂੰ ਪਤਾ ਹੀ ਆ।
ਆਪਾਂ ਪੂਰੇ ਹੀ ਡਾਕਟਰ ਆ, ਆਪਾਂ ਨੂੰ ਕਿਸੇ ਨੂੰ ਪੁੱਛਣ ਦੀ ਕੋਈ ਲੋੜ ਨਹੀਂ ਵੀ ਇਹ ਬਿਮਾਰੀ ਆ। ਹੁਣ ਮੈਂ ਤੁਹਾਨੂੰ ਦੱਸਤਾ ਵੀ ਇੱਕ ਪਰਸੈਂਟ ਬਿਮਾਰੀ ਵੀ ਨਹੀਂ, ਨਾ ਤੇਲਾ ਨਾ ਹੈਗੀ ਆ ਸੁੰਡੀ, ਤੇ ਹਲਦੀ ਰੋਗ ਜ਼ਰੂਰ ਆ, ਉਹ ਵੀ ਖੁਸ਼ਕ ਖੁਸ਼ਕ ਥਾਵਾਂ 'ਚ ਆ ਹਲਦੀ ਰੋਗ। ਊਂ ਹਲਦੀ ਰੋਗ ਇੱਕ ਭੂਰਾ ਵੀ ਪੰਜੀ ਦਾ ਵੀ ਹੈ ਨਹੀਂ ਗਾ, ਪੰਜੀ ਦਾ ਵੀ ਰੋਗ। ਤੇ ਉਹ ਤੁਸੀਂ ਗੇੜਾ ਜ਼ਰੂਰ ਰੱਖਿਓ। ਤੇ ਸਪਰੇਅ ਆਹ ਤੁਹਾਨੂੰ ਮੈਂ ਵਿਖਾਤੀਆਂ, ਇਹੀ ਛਿੜਕਦੇ ਹਾਂ ਆਪਾਂ ਤਾਂ ਵੀਰੋ, ਤੇ ਇਹੀ ਛਿੜਕਿਓ। ਤੇ ਆਪਣਾ ਚੈਨਲ ਹੈਗਾ ਝੋਲਡ ਗਿੱਲ ਸੱਤ ਸੌ ਛਿਆਸੀ ਵਾਈ ਜ਼ੀਰੋ ਜ਼ੀਰੋ, ਸਾਰੇ ਵੀਰ ਸਪੋਰਟ ਕਰੋ, ਸਬਸਕ੍ਰਾਈਬ ਕਰ ਲਿਓ, ਦੱਬ ਕੇ ਕਰਿਆ ਕਰੋ। ਤੇ ਆਪਾਂ ਗਾਈਆਂ ਤੇ ਵੱਛੀਆਂ ਵਹਿੜਾਂ ਵੂੜਾਂ ਵੀ ਲਿਆਉਂਦੇ ਰਹਿੰਦੇ ਆ, ਤੇ ਘਰੇ ਵੀ ਵੀਡੀਓ ਪਾਉਣੇ ਹੁੰਦੇ ਆ ਪਸ਼ੂਆਂ ਦੀ। ਤੇ ਆਪਣੇ ਡੇਅਰੀ farm ਵਾਲਾ ਕੰਮ ਹੀ ਆ ਵੀ ਪਸ਼ੂ ਬਹੁਤ ਜ਼ਿਆਦੇ ਆ, ਪੰਦਰਾਂ ਵੀਹ ਪਸ਼ੂ ਆ, ਤੇ ਆਪਾਂ ਨਵੀਆਂ ਵੱਛੀਆਂ ਵੁੱਛੀਆਂ ਜਾਂ ਕੱਟੀ ਕੁੱਟੀ ਮਿਲ ਜੇ ਆਪਾਂ ਲੈ ਆਉਣੇ ਆ, ਗਾਂਹ ਆਪਾਂ ਵੇਚ ਦਿੰਦੇ ਆ। ਤਾਂ ਹੀ ਆਪਾਂ YouTube 'ਤੇ ਚੈਨਲ ਬਣਾਇਆ। ਜੇ ਆਪਾਂ ਖੇਤੀ 'ਚ ਆਪਾਂ ਨੂੰ ਕੋਈ ਲੱਗਦਾ, ਮੈਨੂੰ ਤਾਂ ਮੈਂ ਕਹਿੰਦਾ ਵੀ ਖੇਤ 'ਚ ਜੇ ਹੁਣ ਆਪਾਂ ਅੱਜ ਕੋਈ ਸਪਰੇਅ ਕਰਦੇ ਹਾਂ ਜਾਂ ਖਾਦ ਪਾਉਣੇ ਆ, ਆਪਾਂ ਹਰੇਕ ਵੀਡੀਓ ਫੇਸਬੁੱਕ 'ਤੇ ਵੀ ਪਾਉਣੇ ਆ, YouTube 'ਤੇ ਵੀ ਪਾਉਣੇ ਆ, ਇੰਸਟਾਗ੍ਰਾਮ 'ਤੇ ਵੀ ਵੀਡੀਓ ਪਾ ਕੇ ਦੱਸ ਦਈਦਾ, ਵੀ ਸ਼ੋਰਟ 'ਚ ਵੀ ਪਾ ਕੇ ਦੱਸ ਦਈਦਾ। ਪਰ ਬਈ ਕੋਈ ਸਪੋਰਟ ਨਹੀਂ ਕਰਦਾ ਗਾ ਆਪਣੇ ਵਰਗੇ ਕਿਸਾਨਾਂ ਦੇ ਪੁੱਤਾਂ ਨੂੰ। ਕਿਸਾਨ ਹੀ ਨਹੀਂ ਕਰਦੇ ਗੇ, ਸਬਸਕ੍ਰਾਈਬ ਹੀ ਨਹੀਂ ਕਰਦਾ ਕੋਈ। ਅਗਲਾ ਕਹਿੰਦਾ ਯਾਰ ਕੀ ਐਵੇਂ ਮਾਰੀ ਜਾਂਦੇ। ਜੇ ਹੁਣ ਆਪਾਂ ਹਰੇਕ ਪਸ਼ੂਆਂ ਦੀ ਗੱਲ ਵੀ ਆਪਾਂ ਦੱਸਦੇ ਹਾਂ ਵੀ ਜੇ ਹੁਣ ਆਪਾਂ ਬਰੀਡ 'ਤੇ ਕੰਮ, ਆਪਾਂ ਤਾਂ ਕਹਿੰਦੇ ਵੀ ਦੁੱਧ ਹੁਣ ਪਾਉਣਾ ਮੇਰੇ, ਮੈਂ ਵੀ ਪਾਉਣਾ ਤੀਹ ਪੈਂਤੀ ਲੀਟਰ, ਇੱਕ ਚਾਲੀ ਲੀਟਰ ਇੱਕ ਡੰਗ ਦਾ ਪਾਉਣਾ ਮੈਂ ਤੇ, ਪਰ ਮੈਂ ਕਹਿੰਦਾ ਵੀ ਕੋਈ ਪੰਜੀ ਦਾ ਫਾਇਦਾ ਵੀ ਨਹੀਂ ਵੀਰੋ, ਪੰਜੀ ਦਾ ਫਾਇਦਾ ਵੀ। ਜੇ ਆਪਾਂ ਕੰਮ ਕਰਨਾ ਮੱਝਾਂ ਦਾ ਵੀ, ਮੱਝਾਂ ਵੀ ਰੱਖ ਲਓ, ਗਾਈਆਂ ਵੀ ਰੱਖ ਲਓ, ਵੀ ਕੰਮ ਕਰਨਾ ਤਾਂ ਬਰੀਡ 'ਤੇ ਕੰਮ ਕਰੀਏ ਆਪਾਂ। ਜੇ ਅੱਜ ਆਪਾਂ ਬਰੀਡ ਚੋਟੀ ਦੀਆਂ ਵੱਛੀਆਂ ਜਾਂ ਚੋਟੀ ਦੀਆਂ ਕੱਟੀਆਂ ਤੇ ਆਪਣੀਆਂ ਗਾਂਹ ਵਿਕਣਗੀਆਂ ਪੂਰੀਆਂ, ਪੈਸੇ ਉਹੀ, ਉਹ ਮਾੜੀ ਨੇ ਵੀ ਖੁਰਾਕ ਉਹੀ ਖਾਣੀ ਆ, ਚੰਗੀ ਨੇ ਵੀ ਉਹੀ ਖਾਣੀ ਆ। ਤੇ ਪਰ ਵੀ ਸਬਸਕ੍ਰਾਈਬ ਨਹੀਂ ਕੋਈ ਕਰਦਾ ਗਾ। ਬਹੁਤ ਆਪਾਂ ਤਾਂ ਵੀਡੀਓ ਹਰੇਕ ਵੀਡੀਓ ਸਾਂਝੀ ਕਰੀਦੀ ਆ, ਤੇ ਵੱਧ ਤੋਂ ਵੱਧ ਆਪਾਂ ਡੱਲੇਵਾਲ ਸਾਹਿਬ ਜੀ ਦਾ ਸਾਥ ਦਈਏ, ਦੱਬ ਕੇ ਸਪੋਰਟ ਕਰੀਏ ਉਹਦੀ। ਤੇ ਆਹ ਸਪਰੇਆਂ ਤੁਹਾਨੂੰ ਦੱਸਤੀਆਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਕਣਕ ਨੂੰ ਇੱਕ ਪੰਜੀ ਦਾ ਰੋਗ ਵੀ ਨਹੀਂ ਬਈ, ਪੰਜੀ ਦਾ ਰੋਗ ਵੀ। ਤੇ ਹਲਦੀ ਰੋਗ ਦਾ ਜ਼ਰੂਰ ਤੁਸੀਂ ਧਿਆਨ ਰੱਖਣਾ, ਜਿਹੜਾ ਵਾਹਣ ਖੁਸ਼ਕ ਆ ਉਹਦੇ 'ਚ ਹਲਦੀ ਰੋਗ ਬਹੁਤ ਜ਼ਿਆਦੇ ਆ ਵੀਰੋ। ਵਿੱਚ ਵੀ ਟਾਵਾਂ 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 ਹਲਦੀ ਰੋਗ, ਤੇਲਾ ਪੈ ਗਿਆ ਡੰਗਾ ਲਹਿ ਜੂਗਾ, ਸੁੰਡੀ ਪੈ ਗਈ ਡੰਗਾ ਲਹਿ ਜੂਗਾ। ਜੇ ਹਲਦੀ ਰੋਗ ਪੈ ਗਿਆ ਵੀਰੋ, ਉਹ ਆਪਣਾ ਸੱਤਿਆਨਾਸ਼ ਕਰ ਦਿੰਦਾ, ਸੱਤਿਆਨਾਸ਼। ਵੀਡੀਓ ਨੂੰ ਲਾਇਕ ਵੀ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਜੇ ਸਹੀ ਲੱਗੀ ਤਾਂ ਵੀਰੋ, ਸਬਸਕ੍ਰਾਈਬ ਵਾਲਾ ਬਟਨ ਵੀ ਨੱਪਿਆ ਕਰੋ ਲਾਜ਼ਮੀ। ਤੇ ਆਪਾਂ ਵੀਡੀਓ ਵਾਲੀਆਂ ਡਾ ਦਿਆਂਗੇ ਗਰਦ, ਤੁਹਾਡਾ ਇੰਟਰਨੈਟ ਕਰਾਇਆ ਕਰਾਂਗੇ, ਚੰਗੀਆਂ ਮਾੜੀਆਂ ਉਹ ਦੂਜੀਆਂ ਵੀ ਬਣਾ ਦਿਆ ਕਰਾਂਗੇ, ਆਪਾਂ ਬਣਾਉਣ ਲੱਗ ਜਾਂਗੇ। ਕੇਰਾਂ ਆਪਣਾ ਤੁਸੀਂ ਦੱਬੋ ਕੰਮ। ਤੇ ਆਪਾਂ ਖੇਤੀਬਾੜੀ ਦੀਆਂ ਤਾਂ ਹਰੇਕ ਗੱਲ ਵੀਰੋ ਦੱਸਦੇ ਹੀ ਹੁੰਦੇ ਆ। ਆਹ ਤੁਹਾਨੂੰ ਸਪਰੇਆਂ ਦੱਸਤੀਆਂ, ਸਾਰੇ ਵੀਰ ਧਿਆਨ ਰੱਖਿਓ। ਓਕੇ।